ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਦਸ਼ਮੇਸ਼ ਕਲਾਥ ਹਾਊਸ ਅਜਨਾਲਾ ਤੇ ਤੁਹਾਡੇ ਸਾਰਿਆਂ ਦਾ ਫਿਰ ਤੋਂ ਬਹੁਤ ਬਹੁਤ ਸਵਾਗਤ ਕਰਦੇ ਹਾਂ ਜੀ। ਤੇ ਅੱਜ ਤੁਹਾਡੇ ਵਾਸਤੇ ਬਹੁਤ ਹੀ ਸੋਹਣੇ ਕੋਟਰਾਈਜ਼ ਦੇ ਮੈਚਿੰਗ ਸੂਟਸ ਲੈ ਕੇ ਆਏ ਹਾਂ ਜੀ। ਸਰਦੀਆਂ 'ਚ ਪਾਉਣ ਵਾਲੇ ਬਹੁਤ ਹੀ ਸੋਹਣਾ ਫੈਬਰਿਕ ਆਇਆ ਵਾ ਤੇ ਡਿਜ਼ਾਈਨ ਬਹੁਤ ਹੀ ਸੋਹਣੇ ਆਏ ਇਹਦੇ ਵਿੱਚ। ਕਰੀਬ ਕਰੀਬ ਕੋਈ ਪੰਜਾਹ ਸੱਠ ਡਿਜ਼ਾਈਨ ਇਸ ਵੇਲੇ ਅਵੇਲੇਬਲ ਹੈ ਆਪਣੇ ਕੋਲ ਸ਼ਾਪ ਦੇ ਉੱਪਰ, ਤੇ ਪ੍ਰਿੰਟਿੰਗ ਵੀ ਬਹੁਤ ਹੀ ਬਾ ਕਮਾਲ ਬਣੀ ਆ ਜੀ, ਤੇ ਕੱਪੜਾ ਸੁਪਰ ਫਾਈਨ ਕੁਆਲਿਟੀ ਦਾ। ਇਹ ਦੇਖੋ, ਕੋਟਰਾਈਜ਼ ਦੇ ਵਿੱਚ ਇਟਾਲੀਅਨ ਕੋਟਰਾਈਜ਼ ਆਵੇਗੀ ਜੀ ਸ਼ਰਟ, ਨਾਲ ਮੈਚਿੰਗ ਬਾਟਮ ਆਵੇਗੀ ਜੀ, ਤੇ ਬਹੁਤ ਹੀ ਅਫੋਰਡੇਬਲ ਜਿਹਾ ਪ੍ਰਾਈਸ ਰਹਿਣਾ ਹੈ ਇਹਨਾਂ ਦਾ। ਇਹ ਦੇਖੋ, ਸਾਰੇ ਹੀ ਬਹੁਤ ਸੋਹਣੀਆਂ ਸੋਹਣੀਆਂ ਕੰਬੀਨੇਸ਼ਨਸ ਹੈਗੀਆਂ ਨੇ, ਲਾਈਟ ਡਾਰਕ ਮਿਕਸ ਚਾਰਟ। ਇਹ ਦੇਖੋ ਕਿੰਨਾ ਸੋਹਣਾ ਸੁੱਕੀ ਮਹਿੰਦੀ ਕਲਰ ਦੀ ਬਾਟਮ ਹੈ ਇਹਦੇ ਨਾਲ ਜੀ। ਇਹ ਲੋ ਮੂੰਗੀਆ ਕਲਰ, ਇਹ ਰਸਟ ਸੀਗਾ। ਇਹ ਬਿਲਕੁਲ ਨਵੀਆਂ ਸ਼ੇਡਾਂ, ਨਵੇਂ ਡਿਜ਼ਾਈਨ। ਇਹ ਲੋ ਪੈਰਟ ਦੇ ਨਾਲ। ਇਹ ਸਭ ਤੋਂ ਪਹਿਲਾਂ ਤੁਹਾਨੂੰ ਦਿਖਾਇਆ ਸੀਗਾ ਮੈਂਗੋ ਕਲਰ, ਇਹ ਵੀ ਬਹੁਤ ਸੋਹਣਾ ਕਲਰ ਹੈਗਾ, ਮੈਂਗੋ ਕਲਰ ਦੀ ਬਾਟਮ ਇਹਦੇ ਨਾਲ, ਮਲਟੀ ਕਲਰ ਦੀ ਸ਼ਰਟ। ਇਹਦੇ ਨਾਲ ਤੁਸੀਂ ਜਿਹੜੇ ਮਰਜ਼ੀ ਕਲਰ ਦਾ ਦੁਪੱਟਾ ਲੈ ਸਕਦੇ ਹੋ ਜੀ। ਇਹ ਦੇਖੋ ਬਿਲਕੁਲ ਨਵੀਂ ਸ਼ੇਡ, ਇਹ ਕਿੰਨਾ ਸੋਹਣਾ ਡਿਜ਼ਾਈਨ ਬਣਿਆ, ਅੰਬੀ ਵਾਲਾ ਪ੍ਰਿੰਟ। ਇਹ ਦੇਖੋ ਇਟਾਲੀਅਨ ਦੇ ਵਿੱਚ ਹੰਡਰਡ ਪਰਸੈਂਟ ਇਟਾਲੀਅਨ ਦਾ ਫੈਬਰਿਕ ਆਵੇਗਾ, ਕੋਟਰਾਈਜ਼ ਨਾਲ ਮੈਚਿੰਗ ਬਾਟਮ। ਸੋ ਜਿਹੜੇ ਵੀ ਕਸਟਮਰਸ ਨੇ ਇਹ ਜਿਹੜੇ ਸੂਟਸ ਆਰਡਰ ਕਰਨੇ ਹੋਏ, ਇਹਨਾਂ ਦਾ ਸਕਰੀਨਸ਼ਾਟ ਲੈ ਕੇ ਸਾਨੂੰ WhatsApp ਤੇ ਕੰਟੈਕਟ ਕਰ ਸਕਦੇ ਹੋ ਜੀ। ਇਹ ਬਹੁਤ ਹੀ ਅਫੋਰਡੇਬਲ ਪ੍ਰਾਈਸ ਦੇ ਵਿੱਚ ਸੂਟਸ ਰਹਿਣਗੇ। ਇਹ ਦੇਖੋ, ਤੁਸੀਂ ਸਾਨੂੰ WhatsApp ਤੇ ਮੈਸੇਜ ਕਰਕੇ ਇਹਨਾਂ ਦੀਆਂ ਫੋਟੋਜ਼ ਵੀ ਰਿਸੀਵ ਕਰ ਸਕਦੇ ਹੋ ਸਾਡੇ ਕੋਲੋਂ। ਇਹ ਬਲੈਕ ਦੇ ਨਾਲ ਦੇਖੋ ਕਿੰਨਾ ਸੋਹਣਾ ਕੰਬੀਨੇਸ਼ਨ ਹੈਗਾ ਵਾ, ਬਲੈਕ ਕਲਰ ਦੀ ਬਾਟਮ ਦੇ ਨਾਲ। ਕਲਰ ਸਾਰੇ ਹੀ ਬਹੁਤ ਸੋਹਣੇ ਹੈਗੇ ਨੇ, ਇੱਕ ਤੋਂ ਇੱਕ ਨੇ ਸਾਰੇ ਕਲਰ। ਇਹ ਦੇਖੋ, ਇਹ ਵੀ ਬਲੈਕ ਦੇ ਨਾਲ ਫਿਰ ਮਲਟੀ ਕਲਰ। ਇਹ ਗਰਲਿਸ਼ ਜਿਹੇ ਪ੍ਰਿੰਟ ਹੈਗੇ ਨੇ, ਇਹ ਸੋਬਰ ਲੁੱਕ ਦੇ ਵਿੱਚ ਹੈ। ਇਹ ਲਓ, ਇਹ ਕੁੜੀਆਂ ਦੇ ਪਾਉਣ ਵਾਲੇ ਕਿੰਨੇ ਸੋਹਣੇ ਕਲਰ ਹੈਗੇ ਨੇ। Rust orange shade, mix colour, black, snow white colour, rust colour, ਅਫਲਾਤੂਨ ਦੀ ਸ਼ੇਡ ਹੈਗੀ ਹੈ, ਬਹੁਤ ਸੋਹਣਾ ਕਲਰ ਹੈਗਾ ਇਹ ਵੀ। ਸਲੇਟੀ ਗ੍ਰੇ, ਰਸਟ ਮਲਟੀ ਕਲਰ ਦੇ ਨਾਲ, ਮੈਜੈਂਟਾ ਰਾਣੀ ਕਲਰ। ਬਾਕੀ ਡਿਜ਼ਾਈਨ ਬਹੁਤ ਹੀ ਸੋਹਣੇ ਹੈਗੇ ਆ। ਵੀਡੀਓ ਦੇ ਵਿੱਚ ਮੈਂ ਦਿਖਾਉਣ ਲੱਗਾ ਤੇ ਕਾਫੀ ਲੰਬੀ ਹੋ ਜਾਣੀ ਆ ਵੀਡੀਓ। ਸੋ ਬਾਕੀ ਦੇ ਡਿਜ਼ਾਈਨ ਜਿਹੜੇ ਤੁਸੀਂ ਸਾਡੇ ਕੋਲ ਰਿਸੀਵ ਕਰ ਸਕਦੇ ਹੋ ਫੋਟੋਸ WhatsApp ਤੇ ਮੈਸੇਜ ਕਰਕੇ। ਇਹ ਮੂੰਗੀਆ ਕਲਰ ਦੇ ਨਾਲ ਬਹੁਤ ਹੀ ਸੋਹਣਾ ਡਿਜ਼ਾਈਨ ਬਣਿਆ ਜੀ। ਸੋ ਜਿਹੜੇ ਵੀ ਕਸਟਮਰਸ ਨੇ ਆਰਡਰ ਕਰਨਾ ਹੈ, ਸਾਨੂੰ ਸਕਰੀਨਸ਼ਾਟ ਲੈ ਕੇ WhatsApp ਤੇ ਕੰਟੈਕਟ ਕਰ ਸਕਦੇ ਹੋ ਜੀ। ਤੇ ਜਿਹੜੇ ਵੀ ਨਵੇਂ ਵਿਊਅਰਸ ਸਾਡੀ ਵੀਡੀਓ ਨੂੰ ਦੇਖਦੇ ਪਏ ਆ, ਉਹਨਾਂ ਨੂੰ ਬੇਨਤੀ ਆ ਜੀ, ਸਾਡੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ ਤਾਂ ਜੋ ਆਉਣ ਵਾਲੀਆਂ ਨਵੀਆਂ ਵੀਡੀਓਜ਼ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚ ਸਕਣ। ਤੇ ਜਿਹੜੇ ਵੀ ਕਸਟਮਰਸ ਨੇ ਵਿਆਹਾਂ ਸ਼ਾਦੀਆਂ ਦੀ ਸ਼ਾਪਿੰਗ ਕਰਨੀ ਆ, ਸਾਡੇ ਕੋਲ ਜਰੂਰ ਵਿਜ਼ਿਟ ਕਰੋ। ਬਹੁਤ ਹੀ ਸੋਹਣੇ ਸੋਹਣੇ ਆਰਟੀਕਲਸ ਆਪਾਂ ਬਣਾਉਂਦੇ ਪਏ ਆ ਤੇ ਸਰਦੀਆਂ ਵਾਲਾ ਵੀ ਆਲਮੋਸਟ ਆਪਣੇ ਕੋਲ ਹਰ ਰੇਂਜ ਦੇ ਵਿੱਚ ਬਹੁਤ ਹੀ ਸੋਹਣੇ ਆਰਟੀਕਲਸ ਪਏ ਨੇ। ਤੁਸੀਂ ਆ ਕੇ ਆਪਣੀਆਂ ਚੀਜ਼ਾਂ ਬਾਈ ਕਰ ਸਕਦੇ ਹੋ ਜੀ। ਧੰਨਵਾਦ।